Morinda ਦੇ ਪਿੰਡ Amarali ਦੇ ਵਿੱਚ ਇੱਕ ਘਰ ਦੇ ਉੱਤੇ ਹਮਲਾ ਹੋਇਆ ਹੈ। ਕਾਰ ਸਵਾਰ ਚਾਰ ਬਦਮਾਸ਼ਾਂ ਦੇ ਵੱਲੋਂ ਹਮਲਾ ਕੀਤਾ ਗਿਆ। ਹਮਲਾ ਕਰਦਿਆਂ ਦੀ ਸੀਸੀਟੀਵੀ ਸਾਹਮਣੇ ਆਈ ਹੈ। ਘਰ ਦੀਆਂ ਬਾਰੀਆਂ ਦੇ ਸ਼ੀਸ਼ੇ ਤੱਕ ਟੁੱਟ ਗਏ, ਛਰਰੇ ਦੇ ਨਿਸ਼ਾਨ ਮਿਲੇ ਨੇ। ਹਮਲਾਵਰਾਂ ਦੇ ਨਾਲ ਸਾਡਾ ਪੁਰਾਣਾ ਝਗੜਾ ਚੱਲ ਰਿਹਾ ਹੈ, ਪੀੜਤ ਮਹਿਲਾ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਵੇਂ ਇਸ ਘਰ ਦੇ ਉੱਤੇ ਹਮਲਾ ਕੀਤਾ ਗਿਆ। ਕਾਰ ਸਵਾਰ ਚਾਰ ਬਦਮਾਸ਼ਾਂ ਨੇ ਹਮਲਾ ਕੀਤਾ ਤੇ ਮੌਕੇ ਤੋਂ ਫਰਾਰ ਹੋ ਗਏ ਨੇ। ਪੂਰਾ ਘਟਨਾਕ੍ਰਮ ਸੀਸੀਟੀਵੀ 'ਚ ਕੈਦ ਹੋਇਆ। ਇਹ ਤਸਵੀਰ ਵੇਖੋ ਕਿ ਸੀਸੀਟੀਵੀ ਕੈਮਰੇ ਵੀ ਭੰਨੇ ਗਏ ਨੇ। ਇਹ ਤਸਵੀਰਾਂ ਵੇਖੋ ਤਾਂ ਪੂਰੇ ਤਰੀਕੇ ਦੇ ਨਾਲ ਤਿਆਰੀ ਦੇ ਵਿੱਚ ਆਏ ਇਹਨਾਂ ਹਮਲਾਵਰਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪਤਾ ਸੀ ਕਿ ਘਰ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਤਾਂ ਪਹਿਲਾਂ ਗੱਡੀ ਤੋਂ ਉਤਰਦਿਆਂ ਸਾਰ ਹੀ ਇਹਨਾਂ ਦੇ ਵੱਲੋਂ ਸੀਸੀਟੀਵੀ ਕੈਮਰੇ ਭੰਨਣ ਦੀ ਕੋਸ਼ਿਸ਼ ਕੀਤੀ ਗਈ। Morinda ਦੇ ਪਿੰਡ Amarali ਦੇ ਵਿੱਚ ਇੱਕ ਘਰ ਦੇ ਉੱਤੇ ਹਮਲਾ, ਤਾਂ ਹਮਲਾ ਕਰਦਿਆਂ ਦੀ ਸੀਸੀਟੀਵੀ ਸਾਹਮਣੇ ਆਈ ਹੈ। ਕਾਰ ਸਵਾਰ ਚਾਰ ਬਦਮਾਸ਼ਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਫਿਲਹਾਲ ਦਾਅਵਾ ਪਰਿਵਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ ਕਿ ਇਹਨਾਂ ਦੇ ਨਾਲ ਪੁਰਾਣਾ ਕੋਈ ਝਗੜਾ ਚੱਲ ਰਿਹਾ ਸੀ, ਇਸੇ ਕਾਰਨ ਇਹਨਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਇਹ ਤਸਵੀਰਾਂ ਨੇ ਜਿਨ੍ਹਾਂ ਦੇ ਵਿੱਚ ਪੂਰਾ ਵਾਕਿਆ ਜਿਹੜਾ ਹੈ ਉਹ ਬਿਆਨ ਹੋ ਰਿਹਾ ਕਿ ਗੱਡੀ ਦੇ ਉੱਤੇ ਸਵਾਰ ਹੋ ਕੇ ਆਏ ਇਹਨਾਂ ਹਮਲਾਵਰਾਂ ਨੇ ਘਰ ਦੇ ਉੱਤੇ ਕਿਵੇਂ ਹਮਲਾ ਕੀਤਾ ਗਿਆ। ਘਰ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਵੀ ਤੋੜੇ ਗਏ ਨੇ, ਸ਼ੀਸ਼ੇ ਵੀ ਟੁੱਟੇ ਨੇ। ਤਾਂ ਅਜਿਹੇ 'ਚ ਪੁਲਿਸ ਮੌਕੇ ਦੇ ਉੱਤੇ ਪਹੁੰਚੀ ਹੈ। ਫਿਲਹਾਲ ਤਫਤੀਸ਼ ਨੂੰ ਅੱਗੇ ਵਧਾਇਆ ਜਾ ਰਿਹਾ ਹੈ।
ਅੱਜ ਮਨਦੀਪ ਸਿੰਘ ਫੌਜੀ ਆਇਆ ਸੀਗਾ, ਜਿਹਦੇ ਨਾਲ ਮੇਰਾ ਤਿੰਨ ਸਾਲ ਤੋਂ ਡਿਸਪਿਊਟ ਚੱਲਦਾ, ਬਲੈਕਮੇਲ ਦਾ ਕੇਸ ਚੱਲਦਾ ਉਹਦੇ ਨਾਲ।
ਹੂੰ।
ਉਸ ਤੋਂ ਬਾਅਦ ਜੀ ਉਹ ਮੇਰੇ ਤਰੀਕਾਂ ਦੇ ਉੱਪਰ ਵੀ ਮੈਨੂੰ ਧਮਕੀਆਂ ਦਿੰਦਾ ਆ, ਮੈਨੂੰ ਸੋਸ਼ਲ ਮੀਡੀਆ ਦੇ ਉੱਤੋਂ ਵੀ ਬਹੁਤ ਜ਼ਿਆਦਾ ਧਮਕੀਆਂ ਦਿੰਦਾ ਆ। ਜਦੋਂ ਮੈਂ ਬਾਹਰ ਘਰ ਤੋਂ ਨਿਕਲਦੀ ਵੀ ਹਾਂ ਤਾਂ ਮੇਰਾ ਪਿੱਛਾ ਕਰਦਾ ਹੈ।
ਹੂੰ
ਦੋ ਤਿੰਨ ਵਾਰ ਤਾਂ ਮੇਰੇ ਐਸਿਡ ਪਾਉਣ ਦੀ ਉਹਨੇ ਕੋਸ਼ਿਸ਼ ਕਰੀ, ਉਹਦੇ ਸਬੂਤ ਸਾਰੇ ਮੇਰੇ ਫੋਨ ਦੇ ਵਿੱਚ ਨੇ।
ਹੂੰ ਹੂੰ
ਤੇ ਅੱਜ ਫਿਰ ਵੀ ਮੈਂ ਇਕੱਲੀ ਸੀ ਘਰ ਦੇ ਵਿੱਚ, ਉਹ ਬੰਦਾ ਸ਼ੀਸ਼ੇ ਦੇ ਵਿੱਚ ਨੂੰ ਉਹਨੇ ਫਾਇਰ ਕੀਤੇ ਆ, ਸਾਰੀਆਂ ਕੰਧਾਂ ਟੱਕ, ਦਰਵਾਜ਼ੇ ਟਾਕੀਆਂ ਤੋੜ ਕੇ ਗਿਆ ਆ,
ਹੂੰ ਹੂੰ
ਦੋ ਤਿੰਨ ਫੈਰ ਮਾਰ ਕੇ ਗਏ ਆ। ਬਸ ਰੱਬ ਦੀ ਵੱਲੋਂ ਜਾਨ ਬਚ ਗਈ ਜੀ। ਮੈਂ ਜੱਜ ਸਾਹਿਬ ਦੇ ਵੀ ਦਰਖਾਸਤਾਂ ਦਿੱਤੀਆਂ, ਮੈਂ ਮੇਰੀਆਂ ਨੇ ਸੋਸ਼ਲ ਮੀਡੀਆ ਤੇ ਏ ਆਈ ਦੇ ਨਾਲ ਐਡਿਟ ਕਰਕੇ ਫੋਟੋ ਵੀਡੀਓਜ਼ ਪਾਈਆਂ, ਉਹਦਾ ਵੀ ਮੇਰਾ ਉੱਥੇ ਸਾਈਬਰ ਦੇ ਵਿੱਚ ਕੇਸ ਗਿਆ ਹੋਇਆ ਆ।
ਹੂੰ
ਮੇਰੇ ਤੇ ਦੋ ਕੇਸ ਮੇਰੇ ਵੱਲ ਤੋਂ ਲਾਏ ਹੋਏ ਨੇ ਕਿ ਤਰੀਕ ਦੇ ਉੱਤੇ ਆਪ ਅੰਦਰ ਕੋਰਟ ਦੇ ਵਿੱਚ ਹਾਜ਼ਰ ਨਹੀਂ ਹੁੰਦਾ, ਬਾਹਰ ਮੇਰੇ ਤੇ ਧਮਕੀਆਂ।
ਹੂੰ
ਇਹ ਕਰ ਰਹੇ ਹਾਂ ਭਾਜੀ, ਇਹਨਾਂ ਦੀ ਬਿਆਨ ਲਿਖ ਕੇ ਅਸੀਂ ਕਰ ਰਹੇ। ਇਹਨਾਂ ਦੇ ਘਰ ਤੇ ਕੋਈ ਅਣਪਛਾਤੇ ਬੰਦੇ ਆਏ ਆ, ਜਿਨ੍ਹਾਂ ਤੇ ਇਹ- ਇਹਨਾਂ ਨੂੰ ਜਾਣਦੇ ਆ ਬੰਦਿਆਂ ਨੂੰ, ਪਹਿਲਾਂ ਵੀ ਉਸ ਸੰਬੰਧ ਪਰਚਾ ਹੋਇਆ ਉਹ ਬੰਦਿਆਂ ਤੇ।
ਹੂੰ ਹੂੰ
ਤੇ ਇਹਨਾਂ ਦੇ ਘਰ ਤੇ ਉਹ ਪਹਿਲਾਂ ਤਾਂ ਉਹਨਾਂ ਨੇ ਕੈਮਰੇ ਤੋੜੇ, ਫੈਰ ਵੱਜੇ ਆ, ਫੈਰ ਤਾਂ ਹੁਣ ਸ਼ਰਲੇ ਮਿਲੇ ਆ ਤਾਂ ਅਸੀਂ ਕਹਿੰਦੇ ਅਸੀਂ।
ਹੂੰ ਹੂੰ।